ਜਲਾਲਾਬਾਦ ਵਿੱਚ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਕ੍ਰਾਂਤੀਕਾਰੀ ਕੈਮਿਸਟ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਥਾਵਾਂ ਤੋਂ ਮੈਡੀਕਲ ਦੇ ਸੰਚਾਲਕਾਂ ਵੱਲੋਂ ਪਹੁੰਚ ਕੇ ਯੋਗਦਾਨ ਪਾਇਆ ਗਿਆ। ਯੂਨੀਅਨ ਦੇ ਸੂਬਾ ਪ੍ਰਧਾਨ ਰਾਜੇਸ਼ ਮੁਟਨੇਜਾ ਨੇ ਦੱਸਿਆ ਕਿ ਕੈਮਿਸਟਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਏਗੀ। ਇਸ ਮੌਕੇ ਯੂਨੀਅਨ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੇਕ ਵੀ ਕੱਟਿਆ ਗਿਆ।
ਜਿਹੜਾ ਪ੍ਰੈਗਾ ਦੀ ਤੁਸੀਂ ਗੱਲ ਕਰਦੇ ਹੋ, ਇਹ ਗੱਲ ਠੀਕ ਹੈ ਵੀ ਨਸ਼ੇ ਦੇ ਤੌਰ ਤੇ ਵੇਚਿਆ ਜਾ ਰਿਹਾ, ਵਰਤਿਆ ਜਾ ਰਿਹਾ। ਜੇਕਰ ਕੁਝ ਐਸੋਸੀਏਸ਼ਨ ਨਾਲ ਗੱਲ ਕੀਤੀ ਜਾਂਦੀ ਤਾਂ ਉਹ ਕਹਿੰਦੇ ਵੀ ਸਾਡੀਆਂ ਐਸੋਸੀਏਸ਼ਨਾਂ ਦੇ ਸਾਡੇ ਮੈਂਬਰਸ ਕੋਈ ਇਹਦੀ ਸੇਲ ਪਰਚੇਜ਼ ਨਹੀਂ ਕਰ ਰਹੇ। ਗੱਲ ਬਿਲਕੁਲ ਸਹੀ ਹੈ ਵੀ ਸਾਡੀਆਂ ਐਸੋਸੀਏਸ਼ਨਾਂ ਦੇ ਵਿੱਚ ਸਾਡੀ ਜਿਹੜੀ ਇਹ ਕੈਮਿਸਟ ਇਸ ਗੱਲ ਦੀ ਜਿਹੜੀ ਹੈਗੀ ਇਹਨੂੰ ਨਹੀਂ ਵਰਤ ਰਹੇ, ਇਹਦੇ ਕੋਈ ਸ਼ੱਕ ਨਹੀਂ। ਜੇਕਰ ਕੁਝ ਇੱਕਾ ਦੁੱਕਾ ਵਰਤ ਰਹੇ ਨੇ, ਜਿੰਨੀ ਵੀ ਵਰਤੋਂ ਕੋਈ ਵੀ ਲੋਕ ਕਰ ਰਹੇ ਨੇ, ਤਾਂ ਮੈਂ ਇਹ ਸਮਝਦਾ ਸਿੱਧਾ ਸਿੱਧਾ ਵੀ ਇਹ ਕਿਤੇ ਨਾ ਕਿਤੇ ਡਰੱਗ ਵਿਭਾਗ ਦੇ ਨਾਲ ਸਹਿਮਤੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਅਗਰ ਜਿਸ ਏਰੀਏ ਦੇ ਵਿੱਚੋਂ ਪ੍ਰੈਗਾ ਨੂੰ ਦੀ ਵਿਕਰੀ ਪਾਈ ਜਾਂਦੀ ਹੈ, ਸਰਕਾਰ ਪਾ ਲੈਂਦੀ, ਤਾਂ ਮੇਰੀ ਸੋਚ ਦੇ ਮੁਤਾਬਕ ਡਰੱਗ ਇੰਸਪੈਕਟਰ ਉਸ ਏਰੀਏ ਦਾ ਤੇ ਜ਼ੋਨਲ ਦੇ ਖਿਲਾਫ ਜੇਕਰ ਕੁਝ ਕਾਰਵਾਈ ਹੋਏ, ਉਹਨਾਂ ਦੇ ਦੀ ਮਤਲਬ ਕਹਿੰਦਾ ਵੀ ਨਾਮ ਵੀ ਨਹੀਂ ਹੋ ਸਕਦਾ ਪ੍ਰੈਗਾ ਦਾ ਕਿਤੇ, ਜੇਕਰ ਡਿਪਾਰਟਮੈਂਟ ਚਾਹੇ ਤਾਂ ਹੋ ਸਕਦਾ ਜੀ।
ਡਿਪਾਰਟਮੈਂਟ ਦੀ ਗੱਲ ਕਰ ਲਈਏ ਤਾਂ ਬੜੇ ਵੱਡੇ ਵੱਡੇ ਮਹਾਰਥੀ ਪਿੱਛੇ ਜੇ ਆਪਾਂ ਵੇਖਿਆ ਡਿਪਾਰਟਮੈਂਟ 'ਚ ਕੁਬੇਰ ਕਹਾਂਗੇ ਉਹਨਾਂ ਨੂੰ, ਉਹ ਕਿਵੇਂ ਕੁਬੇਰ ਬਣ ਜਾਂਦੇ ਹੈ?
ਹਾਂਜੀ। ਦੇਖੋ, ਮੈਂ ਤੁਹਾਡੇ ਤੋਂ ਪਹਿਲਾਂ ਹੀ ਕਹਿ ਰਿਹਾ, ਕਿਤੇ ਨਾ ਕਿਤੇ ਇਹ ਤਾਂ ਤੁਸੀਂ ਵੀ ਸਮਝ ਰਹੇ ਹੋ ਨਾ ਵੀ ਡਿਪਾਰਟਮੈਂਟ ਦਾ ਇਹਦੇ ਵਿੱਚ ਰੋਲ ਹੈਗਾ। ਦੀ ਗੋਲੀ ਵੀ ਕੈਮਿਸਟ ਆਪਣੀ ਮਰਜ਼ੀ ਨਾਲ ਨਹੀਂ ਵੇਚ ਸਕਦਾ, ਪ੍ਰਾਗਾ ਪ੍ਰੂਗਾ ਤਾਂ ਗੱਲ ਦੂਰ ਦੀ ਹੈ ਜੀ। ਜੇਕਰ ਇਹਦੀ ਮੰਨ ਲਓ ਕਿਸੇ ਬੰਦੇ ਕੋਲੋਂ ਦੋ ਡੱਬੇ ਪਕੜੇ ਗਏ, ਚਾਰ ਪਕੜੇ ਗਏ, ਜਿਸ ਬੰਦੇ ਕੋਲੋਂ ਪਕੜੇ ਗਏ ਨੇ ਸਿਰਫ ਉਸ ਬੰਦੇ ਤੱਕ ਕਾਰਵਾਈ ਸੀਮਤ ਰਹਿ ਜਾਂਦੀ ਹੈ। ਪੁਲਿਸ ਕੀ ਕਰਦੀ ਹੈ, ਜਦੋਂ ਕਿਸੇ ਇੱਕ ਨਸ਼ੇ ਵਾਲੇ ਨੂੰ ਪਕੜਦੀ ਹੈ, ਕੋਈ ਵੀ ਚਿੱਟਾ, ਗਾਂਜਾ, ਚਰਸ, ਅਫੀਮ ਪਕੜਦੀ, ਤਾਂ ਉਹਦੀ ਚੇਨ ਬਣਾਉਂਦੀ ਹੈ, ਕਿੱਥੋਂ ਆਈ, ਕਿੱਥੇ ਗਈ। ਕੀ ਡਿਪਾਰਟਮੈਂਟ ਐਵੇਂ ਨਹੀਂ ਕਰ ਸਕਦਾ? ਜੇ ਹੋਏ ਤਾਂ ਮੇਰੇ ਹਿਸਾਬ ਨਾਲ ਪ੍ਰੈਗਾ ਤਾਂ ਦੂਰ ਦੀ ਗੱਲ ਹੈ, ਸ਼ਾਇਦ ਅਸੀਂ ਸਿਰ ਦਰਦ ਦੀ ਗੋਲੀ ਦੇਣ ਲੱਗੇ ਵੀ ਸੋਚਾਂਗੇ ਜੀ।
ਕਿੰਨੀਆਂ ਐਸੋਸੀਏਸ਼ਨ ਹੈਗੀਆਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਆਲਰੇਡੀ ਚੱਲ ਰਹੀਆਂ?
ਪੰਜਾਬ ਦੇ ਵਿੱਚ ਜਿਹੜੀ ਇੱਕ ਐਸੋਸੀਏਸ਼ਨ ਹੈ ਪਹਿਲਾਂ ਚੱਲ ਰਹੀ ਹੈ, ਜਿਹਦਾ ਨਾਮ ਪੰਜਾਬ ਕੈਮਿਸਟ ਐਸੋਸੀਏਸ਼ਨ ਹੈ ਜੀ, ਜਿਹਦੇ ਪ੍ਰਧਾਨ ਸ਼੍ਰੀ ਸੁਰਿੰਦਰ ਦੁੱਗਲ ਜੀ, ਸ਼ਾਇਦ ਮੇਰੇ ਖਿਆਲ ਜੀ ਐਸ ਚਾਵਲਾ ਨੇ ਸੈਕਟਰੀ ਉਹਦੇ ਜੀ।
ਉਸ ਯੂਨੀਅਨ ਨਾਲ ਕੀ ਮਤਭੇਦ ਹੋਈ ਵੀ ਆਪਾਂ ਨੂੰ ਜਿਹੜਾ ਅਲੱਗ ਤੋਂ ਬਣਾਉਣਾ ਪਈ?
ਦੇਖੋ, ਮਤਭੇਦ ਦੀ ਗੱਲ ਐਵੇਂ ਵਿਚਾਰਧਾਰਾ ਜਿਹੜੀ ਹੈਗੀ ਸਾਡੀ ਉਹਨਾਂ ਨਾਲ, ਉਸ ਐਸੋਸੀਏਸ਼ਨ ਦੇ ਨਾਲ ਮੇਰੀ ਸਟਾਰਟਿੰਗ ਤੋਂ ਇੱਕ ਦਿਨ ਵੀ ਨਹੀਂ ਰਲੀ ਵੀ ਮਤਭੇਦ ਤਾਂ ਤਾਂ ਇਹਨਾਂ ਜੇ ਕੁਝ ਹੋਏ ਤਾਂ ਮੈਂ ਉਹਨਾਂ ਦੇ ਵਿੱਚ ਜੁਆਇਨ ਕੀਤਾ ਹੋਇਆ, ਉਹਨਾਂ ਦੇ ਵਿੱਚ ਰਿਹਾ ਹੋਇਆ। ਸਟਾਰਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਔਨਲਾਈਨ ਪਰਚੇਜ਼ ਨੂੰ ਲੈ ਕੇ, ਔਨਲਾਈਨ ਸੇਲ ਪਰਚੇਜ਼ ਦਾ ਸਿਸਟਮ, ਕੁਝ ਹੋਰ ਗੱਲਾਂ ਲੈ ਕੇ ਸਾਡੇ ਸਟਾਰਟਿੰਗ ਤੋਂ ਹੀ ਮੈਂ ਇੱਕ ਦਿਨ ਵੀ ਉਹਨਾਂ ਦੇ ਨਾਲ ਕੰਮ ਨਹੀਂ ਕੀਤਾ।
ਉਹਨਾਂ 'ਚ ਫਿਰ ਨਵੀਂ ਸ਼ੁਰੂਆਤ ਕਰਨ ਜਾ ਰਹੇ।
ਹਾਂਜੀ, ਨਵੀਂ ਸ਼ੁਰੂਆਤ ਕਰਾਂਗੇ।
ਕਿੰਨੇ ਮੈਂਬਰ ਹੈ ਸਟਾਰਟਿੰਗ ਦੇ ਵਿੱਚ ਐਸੋਸੀਏਸ਼ਨ ਦੇ ਨਾਲ ਜਿਹੜੇ ਜੁੜੇ?
ਦੇਖੋ, ਪਰਮਾਤਮਾ ਦੀ ਦਇਆ ਨਾਲ ਕ੍ਰਾਂਤੀਕਾਰੀ ਲੋਕਾਂ ਨੂੰ ਮੈਂਬਰਸ ਦੀ ਗਿਣਤੀ ਨਹੀਂ ਕਰਨੀ ਚਾਹੀਦੀ। ਅਸੀਂ ਸਾਰੇ ਭਰਾ ਹਾਂ ਕ੍ਰਾਂਤੀਕਾਰੀ, ਮੈਂਬਰਾਂ ਦੀ ਗਿਣਤੀ ਤਾਂ ਤਾਂ ਕਰੀਏ, ਸਾਨੂੰ ਰਸ਼ ਦੀ ਜ਼ਰੂਰਤ ਨਹੀਂ ਹੈਗੀ, ਕ੍ਰਾਂਤੀਕਾਰੀ ਲੋਕਾਂ ਦੀ, ਕ੍ਰਾਂਤੀਕਾਰੀ ਸੋਚ ਦੀ ਜ਼ਰੂਰਤ ਹੈ। ਉਹ ਅਸੀਂ ਸਾਰੇ ਭਰਾ ਇੱਥੇ ਇਕੱਠੇ ਹੋਏ ਹਾਂ ਔਰ ਸਾਰੇ ਹੀ ਕ੍ਰਾਂਤੀਕਾਰੀ ਨੇ, ਸਾਰੇ ਹੀ ਇੱਕ, ਸਾਰਿਆਂ ਨੇ ਅਸੀਂ ਆਪਸ ਦੇ ਵਿੱਚ ਜਿਹੜਾ ਹੈਗਾ ਨਾ ਪਹਿਲਾਂ ਪ੍ਰੈਕਟੀਕਲੀ ਕਿਤੇ ਨਾ ਕਿਤੇ ਆਪਦੀ ਲਾਈਨ ਦੇ ਵਿੱਚ, ਆਪਦੇ ਦਫ਼ਤਰਾਂ ਦੇ ਵਿੱਚ, ਆਪਦੇ ਐਸੋਸੀਏਸ਼ਨਾਂ ਦੇ ਵਿੱਚ ਜਿਹੜਾ ਹੈਗਾ ਨਾ ਸਾਰਾ ਕੁਝ ਕਰਕੇ ਦੇਖਿਆ ਹੋਇਆ ਹੈ। ਸਾਰਿਆਂ ਨੂੰ ਪਤਾ ਸਾਨੂੰ ਵੀ ਇਹ ਕ੍ਰਾਂਤੀਕਾਰੀ ਸੋਚ ਨਾਲ ਖੜੇ ਹੋਏ ਹਾਂ।
ਯਾਨੀ ਕਿ ਅ, ਬਾਗੀ ਵੀ ਕਿਹਾ ਜਾਂਦਾ ਤੁਹਾਨੂੰ, ਹਨਾ? ਅ, ਯਾਨੀ
ਉਹ ਕ੍ਰਾਂਤੀਕਾਰੀ ਲੋਕਾਂ ਨੂੰ ਲੋਕ ਪਾਗਲ ਵੀ ਕਹਿੰਦੇ ਆ, ਬਾਗੀ ਤਾਂ ਦੂਰ ਦੀ ਗੱਲ ਹੈ ਜੀ।
ਦੇ ਵੱਲੋਂ ਇਹ ਐਸੋਸੀਏਸ਼ਨ ਬਣਾਈ ਗਈ ਹੈ, ਜੋ ਸਿਸਟਮ ਚੱਲ ਰਿਹਾ ਹੈ, ਵਿਚਾਰਧਾਰਾ ਨਹੀਂ, ਸਿਸਟਮ ਚੱਲ ਰਿਹਾ।
ਹਾਂਜੀ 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 ਸਿਸਟਮ ਤੇ ਜਿਹੜਾ ਹੈਗਾ, ਦੇਖੋ, ਹਰ ਬੰਦੇ ਨਾਲ ਇਨਸਾਫ ਹੋਏ, ਹਰ ਬੰਦੇ ਨੂੰ ਬਰਾਬਰ ਸਮਝਿਆ ਜਾਏ। ਕੋਈ ਪ੍ਰਧਾਨ ਨਹੀਂ, ਕੋਈ ਕੁਛ ਨਹੀਂ, ਅਸੀਂ ਸਾਰੇ ਭਰਾ ਹਾਂ, ਸਾਰੇ ਪ੍ਰਧਾਨ ਆ, ਸਾਰੇ ਕੈਮਿਸਟ ਆ। ਮੈਂ ਇਹ ਚਾਹੁੰਦਾ ਵੀ ਜਿਹੜੀ ਐਸੋਸੀਏਸ਼ਨਾਂ ਵਾਲੀ ਪ੍ਰਧਾਨਗੀ ਵਾਲਾ ਸਿਸਟਮ ਹੈ, ਇਹ ਖਤਮ ਹੋਏ। ਹਰ ਬੰਦਾ ਆਪਣਾ ਕੰਮ ਕਿਸੇ ਵੀ ਅਫਸਰ ਤੋਂ ਲੈਣਾ, ਕਿਸੇ ਵੀ ਦਫ਼ਤਰ 'ਚ ਲੈਣਾ, ਉਹਨੂੰ ਕਿਸੇ ਪ੍ਰਧਾਨ ਨੂੰ ਦੇਖਣ ਪੁੱਛਣ ਦੀ ਜ਼ਰੂਰਤ ਨਾ ਪਏ। ਅਸੀਂ ਚਾਹੁੰਦੇ ਹਾਂ ਵੀ ਇੱਕ ਇਹੋ ਜਿਹਾ ਸਿਸਟਮ ਹੋਏ, ਹਰ ਬੰਦੇ ਨੂੰ ਪਤਾ ਯਾਰ ਮੇਰਾ ਰਾਈਟ ਕੀ ਹੈ, ਮੈਂ ਰੀਨਿਊਅਲ ਕਰਾਉਣੀ ਹੈ, ਨਵੀਂ ਦੁਕਾਨ ਬਣਾਉਣੀ ਹੈ ਤਾਂ ਮੈਂ ਸਿੱਧਾ ਦਫ਼ਤਰ ਜਾਣਾ, ਨਾ ਕਿ ਵਿੱਚ ਦਲਾਲ ਦਲਾਲ ਭਾਲਣੇ ਹੈ ਜਾਂ ਕੋਈ ਪ੍ਰਧਾਨ ਭਾਲਣੇ ਜਾਂ ਕੁਝ ਕਰਨਾ ਹੈ। ਹਰ ਬੰਦੇ ਨੂੰ ਅਸੀਂ ਜਿਹੜਾ ਹੌਲੀ ਹੌਲੀ ਜਾਗਰਤ ਕਰਕੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਜਿਹੜਾ ਹੈਗਾ ਕ੍ਰਾਂਤੀਕਾਰੀ ਸੋਚ ਦੀ ਜੋ ਸਥਾਪਨਾ ਕੀਤੀ ਅਸੀਂ ਐਸੋਸੀਏਸ਼ਨ ਦੀ, ਇਹਦੇ ਮੁਤਾਬਕ ਕਰਕੇ ਦਿਖਾਵਾਂਗੇ।
ਤੁਸੀਂ ਰੀਨਿਊਅਲ ਦੀ ਗੱਲ ਕੀਤੀ, ਕਈ ਖਾਮੀਆਂ ਦੇਖੀਆਂ ਜਾਂਦੀਆਂ, ਜਿਹੜੀ ਥਾਂ ਤੇ ਰੀਨਿਊਅਲ ਨਹੀਂ ਹੋ ਸਕਦਾ ਉੱਥੇ ਹੋ ਜਾਂਦਾ, ਜਿੱਥੇ ਲਾਇਸੈਂਸ ਇਸ਼ੂ ਨਹੀਂ ਹੋ ਸਕਦਾ ਉੱਥੇ ਵੀ ਕਰ ਦਿੱਤਾ ਜਾਂਦਾ। ਇਹਨਾਂ ਨੂੰ ਲੈ ਕੇ ਕੀ ਭਵਿੱਖ ਦੇ ਵਿੱਚ ਤੁਸੀਂ?
ਦੇਖੋ, ਰੀਨਿਊਅਲ ਤਾਂ ਹਰੇਕ ਲਾਇਸੈਂਸ ਹੋ ਸਕਦਾ ਜੀ, ਜਿਹੜਾ ਬਣ ਗਿਆ ਉਹ ਰੀਨਿਊਅਲ ਹੋਣਾ ਹੀ ਹੋਣਾ, ਉਹ ਨਹੀਂ ਰੋਕ ਸਕਦਾ। ਜਿਹੜਾ ਹੈਗਾ ਜਿੱਥੇ ਨਹੀਂ ਬਣ ਸਕਦਾ, ਜਿੱਥੇ ਕੋਈ ਗੱਲਬਾਤ ਹੈ, ਜੇ ਸਾਡੀ ਕੋਈ ਨੌਲੇਜ ਦੇ ਵਿੱਚ ਸੰਸਥਾ ਦੀ ਸਥਾਪਨਾ ਕਰਨ ਤੋਂ ਪਹਿਲਾਂ ਵੀ ਕੁਛ ਆਇਆ ਨਾ ਜੀ, ਅਸੀਂ ਉਹਦਾ ਵਿਰੋਧ ਕੀਤਾ। ਜੇ ਕੋਈ ਬਣੇਗਾ, ਜੇ ਕਿਸੇ ਭਰਾ ਨੂੰ ਕੋਈ ਐਵੇਂ ਦੀ ਦਿੱਕਤ ਹੈਗੀ ਜਿੱਥੇ ਨਹੀਂ ਬਣ ਸਕਦਾ ਕੋਈ ਕੰਮ ਹੋਇਆ, ਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਪਰ ਜੇ ਸਾਨੂੰ ਕੋਈ ਨੌਲੇਜ ਆਏਗਾ ਤਾਂ, ਜੇ ਸਾਡੀ ਕੋਈ ਨੌਲੇਜ ਹੁੰਦਾ, ਅਸੀਂ ਪਿੱਛੇ ਨਹੀਂ ਹਟਦੇ। ਡਿਪਾਰਟਮੈਂਟ ਨੂੰ ਚੰਗੀ ਤਰ੍ਹਾਂ ਪਤਾ ਹੈ, ਸਾਨੂੰ ਕੋਈ ਜਾਣੂ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ।
ਮੁਬਾਰਕਾਂ ਨੇ। ਸਾਡੇ ਰਜੇਸ਼ ਮੁਟਨੇਜਾ ਜੀ ਸੂਬਾ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਮੇਰੇ ਵੱਲੋਂ, ਸਾਡੀ ਸਮੁੱਚੀ ਪੰਜਾਬ ਕਿਸਾਨ ਸਭਾ ਟੀਮ ਵੱਲੋਂ ਮੁਬਾਰਕਾਂ ਨੇ। ਮੈਂ ਸਪੈਸ਼ਲ ਤੌਰ ਤੇ ਸਾਡੇ ਪਿੰਡ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਵੀ ਸਹਿਮਤੀਆਂ ਹੋ ਰਹੀਆਂ ਨੇ, ਸਾਡੇ ਪਿੰਡ 'ਚ ਖਾਸ ਕਰਕੇ ਉੱਥੋਂ ਸਮਾਂ ਕੱਢ ਕੇ ਆਇਆ ਵਧਾਈ ਦੇਣ ਦੇ ਲਈ। ਸਾਡੇ ਬਹੁਤ ਹੀ ਮਿਹਨਤੀ ਵੀਰ ਨੇ, ਜੁਝਾਰੂ ਵੀਰ ਨੇ, ਔਰ ਮੇਰੇ ਕੋਲ ਪਿੱਛੇ ਜਿਹੇ ਵੀ ਆਏ ਸੀ ਅਸ਼ਨੀ ਵੀਰ ਨੂੰ ਲੈ ਕੇ। ਇਹਨਾਂ ਦਾ ਕੋਈ ਮਸਲਾ ਸੀ, ਪ੍ਰੋਬਲਮ ਆ, ਇਹਨਾਂ ਨੂੰ ਵੀ ਅਫਸਰਸ਼ਾਹੀ ਬਿਊਰੋਕ੍ਰੇਸੀ ਬੜਾ ਤੰਗ ਕਰ ਰਹੀ ਨਜਾਇਜ਼ ਤੌਰ ਤੇ। ਜਿਹੜਾ ਮੈਨੂੰ ਦੇਖਣ ਨੂੰ ਮਿਲਿਆ, ਮੈਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਨਜਾਇਜ਼ ਤੌਰ ਤੇ ਤੰਗ ਕੀਤਾ ਜਾ ਰਿਹਾ ਸੀ। ਉਸ ਮਾਮਲੇ 'ਚ ਚਲੋ ਅਸੀਂ ਇੰਟਰਫੇਰੈਂਸ ਕੀਤੀ ਤਾਂ ਉਹ ਅਫਸਰ ਹੱਥ ਖੜੇ ਕਰਕੇ ਚਲਾ ਗਿਆ। ਪਰ ਇਹੋ ਜਿਹੀ ਮੁਸ਼ਕਲਾਂ ਤੇ ਇਹਨਾਂ ਨੂੰ ਰੋਜ਼ ਹੀ ਸਾਹਮਣਾ ਕਰਨਾ ਪੈਂਦਾ ਮੈਡੀਕਲ ਵਾਲਿਆਂ ਨੂੰ। ਐਵੇਂ ਲਗਾਇਆ ਜਾਂਦਾ ਇੱਕ ਸਿੰਪਲ ਜਿਹਾ ਹੀ ਬੰਦਾ ਜੋ ਕੋਈ ਵੇਚਦਾ ਤਾਂ ਯਾਰ ਫੜੋ, ਅਸੀਂ ਉਸ ਗੱਲ ਤੇ ਬਿਲਕੁਲ ਇਸ ਗੱਲ 'ਚ ਹੈਗੇ ਆ ਵੀ ਫੜੋ ਯਾਰ ਜਿਹੜਾ ਵੇਚਦਾ, ਅਸੀਂ ਵੀ ਨਾਲ ਤੁਰਨੇ ਆ। ਪਰ ਐਵੇਂ ਨਜਾਇਜ਼ ਹੀ ਨਾ ਨਾ ਵੀ ਤੁਸੀਂ ਜਾਓ ਵੀ ਹੁਣ ਕੇ ਨਾ ਕੀ ਲਵਾਂਗਾ ਵੀ ਵੀ ਆ ਕੱਢ ਬਾਹਰ ਵੀ ਕੀ ਹੈ, ਤੇ ਮਤਲਬ ਆਵਦੇ ਪੈਸੇ ਪੂਸਿਆਂ ਵਾਸਤੇ ਤੇ ਇੱਕੋ ਯੂਨਿਟੀ ਬਣਾਉਣੀ ਪੈਣੀ। ਹਾਲਾਤ ਮਾੜੇ ਨੇ, ਇਹ ਪੱਤਰਕਾਰ ਭਾਈਚਾਰੇ ਨੇ ਬਣਾ ਲਈ, ਵਕੀਲ ਭਾਈਚਾਰੇ ਨੇ ਬਣਾ ਲਈ, ਤੇ ਇਹ ਭਾਈਚਾਰਾ ਜਿਹੜਾ ਰਹਿ ਗਿਆ ਸੀ ਇੱਕ, ਚਲੋ ਇਹਨਾਂ ਦੀ ਯੂਨਿਟੀ ਇੱਕ ਹੈ, ਕੋਈ ਵਿੱਚ ਮਾੜੇ ਮਾੜੇ ਨਾਰਾਜ਼ ਹੁੰਦੇ ਨੇ ਭਰਾਵਾਂ ਭਰਾਵਾਂ 'ਚ ਫਿੱਕ ਹੁੰਦੇ ਨੇ, ਇਹਨਾਂ ਹੀ ਬਣਾ ਲਈ, ਕੋਈ ਨਾਰਾਜ਼ ਹੋਣਗੇ ਚਾਰ ਭਰਾ ਇਹਨਾਂ ਨਾਲ ਹੋ ਜਾਣਗੇ, ਤੇ ਏਕਾ ਬਣਾ ਕੇ ਚੱਲੋ ਸਾਰਿਆਂ ਨੂੰ ਮੈਂ ਇਹ ਕਹਾਂਗਾ, ਇਹ ਸੰਦੇਸ਼ ਹੈ। ਹੋਰ ਜਿਹੜੀਆਂ ਨੇ ਕੋਈ ਜਿਹੜੀਆਂ ਐਸੋਸੀਏਸ਼ਨ ਨੇ ਉਹ ਵੀ ਏਕਾ ਬਣਾ ਕੇ ਚੱਲਣ। ਇਹ ਸਾਡੇ ਵੀਰ ਬੜੇ ਇਮਾਨਦਾਰ ਨੇ ਔਰ ਇਹਨਾਂ ਦੇ ਵਿੱਚ ਸੇਵਾ ਭਾਵਨਾ ਦਾ ਜਜ਼ਬਾ ਹੈ, ਵਧੀਆ ਬੰਦੇ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਮੈਂ ਫੇਰ ਇਹਨਾਂ ਨੂੰ ਔਰ ਇਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਵਧੀਆ ਤਰੀਕੇ ਦੇ ਨਾਲ ਜੋ ਮੁਸ਼ਕਲਾਂ ਨੇ ਕੈਮਿਸਟ ਐਸੋਸੀਏਸ਼ਨ ਦੀਆਂ, ਮੈਡੀਕਲ ਯੂਨੀਅਨ ਦੇ ਜਿਹੜੇ ਦੁਕਾਨਾਂ ਨੇ, ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਜਿਹੜਾ ਨਿਪੇਰੇ ਚੜਾਉਣ ਚੜਾਉਣਗੇ ਔਰ ਵਧਾਈ ਦਿੰਦਾ ਮੈਂ ਆਪਣੇ ਵੱਲੋਂ।
ਇੱਕ ਕ੍ਰਾਂਤੀਕਾਰੀ ਕੈਮਿਸਟ ਐਸੋਸੀਏਸ਼ਨ ਦਾ ਜਿਹੜਾ ਗਠਨ ਕੀਤਾ ਗਿਆ ਹੈਗਾ, ਇਹਨਾਂ ਨੇ ਇਸ ਗੱਲ ਦਾ ਤਹੱਈਆ ਕੀਤਾ ਹੈਗਾ ਵੀ ਜਿਹੜੀਆਂ ਸਰਮਾਏਦਾਰੀ ਸਿਸਟਮ ਹੈਗਾ ਲਗਾਤਾਰ ਉਹਦਾ ਗਲਬਾ ਜਿਹੜਾ ਹੈਗਾ ਉਹ ਲੋਕਾਂ ਦੇ ਉੱਤੇ ਵੱਧਦਾ ਜਾ ਰਿਹਾ ਹੈਗਾ। ਛੋਟੀਆਂ ਦੁਕਾਨਦਾਰੀਆਂ ਜਿਹੜੀਆਂ ਹੈਗੀਆਂ ਉਹ ਖਤਮ ਕੀਤੀਆਂ ਜਾ ਰਹੀਆਂ, ਭਾਵਾਂ ਦੀ ਉਹ ਪਰਚੂਨ ਦਾ ਖੇਤਰ ਹੋਵੇ, ਭਾਵਾਂ ਦੀ ਉਹ ਖੇਤੀ ਦਾ ਖੇਤਰ ਹੋਵੇ ਜਾਂ ਉਹ ਮੈਡੀਕਲ ਲਾਈਨ ਹੋਵੇ। ਉਹਦੇ ਉੱਤੇ ਜਿਹੜੀਆਂ ਵੱਡੀਆਂ ਵਾਲਮਾਰਟ ਵਰਗੀਆਂ ਕੰਪਨੀਆਂ ਦੇ ਜਿਹੜੇ ਸ਼ੋਰੂਮ ਖੋਲ੍ਹ ਕੇ ਉਹ ਸਰਕਾਰ ਦੀ ਮਨਸ਼ਾ ਹੈਗੀ ਜਿਹੜੀ ਉਹ ਸਰਮਾਏਦਾਰੀ ਸਿਸਟਮ ਦੀ ਮਨਸ਼ਾ ਹੈਗੀ ਹੈ, ਇਹਨਾਂ ਦੁਕਾਨਦਾਰੀਆਂ ਨੂੰ ਖਤਮ ਕਰਨ ਦੀ ਮਨਸ਼ਾ ਹੈਗੀ ਹੈ। ਪਰ ਇਹਨਾਂ ਸਾਡੇ ਸਾਥੀਆਂ ਨੇ ਅੱਜ ਇਕੱਠੇ ਹੋ ਕੇ ਇਸ ਗੱਲ ਦਾ ਅਹਿਦ ਕੀਤਾ ਹੈਗਾ ਵੀ ਅਸੀਂ ਇੱਕ ਇਕੱਠੇ ਹੋ ਕੇ ਜਿਹੜੀ ਹਰ ਇੱਕ ਵਰਗ ਦੀ ਲੜਾਈ ਹੈਗੀ ਆ, ਉਹ ਲੋਕਾਂ ਦੀ ਭਾਵੇਂ ਦੀ ਉਹ ਕਿਸੇ ਵੀ ਪੱਧਰ ਦੀ ਲੜਾਈ ਹੋਵੇ, ਉਹਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜੇ ਵਿਚਾਰਧਾਰਾ ਨਾਲ ਸੰਬੰਧਿਤ ਹੋ ਕੇ ਉਹਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਉਸ ਲੜਾਈ ਨੂੰ ਜਿਹੜਾ ਹੈਗਾ ਉਹ ਨਿਜ਼ਾਮ ਤੱਕ ਲੜਾਂਗੇ, ਜਿੰਨਾ ਜਿਹੜਾ ਕਿ ਸਾਡਾ ਸ਼ਹੀਦ ਆਜ਼ਮ ਭਗਤ ਸਿੰਘ ਕਹਿ ਕੇ ਗਿਆ ਸੀਗਾ, ਸਾਡੀ ਲੜਾਈ ਓਨਾ ਚਿਰ ਜਾਰੀ ਰਹਿਣੀ ਚਾਹੀਦੀ ਹੈ ਜਿੰਨਾ ਚਿਰ ਮਨੁੱਖ ਹੱਥੋਂ ਜਿਹੜੀ ਮਨੁੱਖ ਦੀ ਲੁੱਟ ਹੈਗੀ ਹੈ ਜਿਹੜੀ ਉਹ ਖਤਮ ਨਹੀਂ ਹੋ ਜਾਂਦੀ। ਤਾਂ ਇਹਨਾਂ ਸਾਥੀਆਂ ਨੂੰ ਜਿੱਥੇ ਅੱਜ ਅਸੀਂ ਇੱਕ ਵਧਾਈ ਦਿੰਨੇ ਹੈਗੇ ਆ, ਉੱਥੇ ਇੱਕ ਆਸ ਵੀ ਕਰਦੇ ਹੈਗੇ ਆ ਵੀ ਇਹਨਾਂ ਨੇ ਜਿਸ ਨਾਮ ਦੇ ਨਾਲ ਇਸ ਐਸੋਸੀਏਸ਼ਨ ਦੀ ਜਿਹੜੀ ਸ਼ੁਰੂਆਤ ਕੀਤੀ ਹੈਗੀ ਆ ਉਹਦੇ ਉੱਤੇ ਖਰਾ ਉਤਰਨਗੇ ਤੇ ਹਰ ਇੱਕ ਦੀ ਆਵਾਜ਼ ਦੇ ਜਿਹੜੀ ਹੱਕ ਸੱਚ ਦੀ ਆਵਾਜ਼ ਹੈਗੀ ਆ ਉਹ ਬੁਲੰਦ ਕਰਨਗੇ।